ਡਾਕਟਰ ਸਾਹਿਬ, ਦੱਸਿਓ ਜੀ, ਕੀ ਆ ਜੀ?
ਅੱਜ ਦੁਆਬਾ ਪਿੰਡ ਦੇ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਫ੍ਰੀ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਾਇਆ ਜਾ ਰਿਹਾ।
ਇੱਧਰ ਆ ਜਾਓ, ਇੱਧਰ ਆ ਜਾਓ। ਆਜੋ ਨਾਲ, ਇੱਕ ਫੋਟੋ ਕਰਨੀ ਥੋੜਾ ਨਾਲ ਹੋ ਜਾਓ। ਭਾਜੀ, ਇੱਧਰਲੇ ਪਾਸੇ ਹੋਇਓ ਨਾਲ, ਇੱਧਰ ਹੋ ਜਾਓ ਨਾਲ। ਹਾਂਜੀ, ਸਾਹਮਣੇ ਦੇਖੋ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਅੱਜ ਕੀ ਕਹੋਗੇ ਜੀ?
ਸਰਬੱਤ ਦਾ ਭਲਾ ਟਰਸਟ ਵੱਲੋਂ ਜਿਨ੍ਹਾਂ ਦੇ ਰਹਿ ਐਸ ਐਸ ਪੀ ਸਿੰਘ ਓਬਰਾਏ ਜੀ ਰਹਿਨੁਮਾਈ ਕਰ ਰਹੇ ਹਨ। ਉਹਨਾਂ ਦੇ ਅਗਵਾਈ ਹੇਠ ਡਾਕਟਰ ਪਰਮੀਤ ਸਰਦਾਰ ਗੁਰਮੀਤ ਸਿੰਘ ਪੰਧੇਰ ਤੇ ਸੀਬੀਆ ਪਰਿਵਾਰ ਵੱਲੋਂ ਅੱਜ ਇਸ ਪਿੰਡ ਵਿੱਚ ਕੈਂਪ ਲਗਾਇਆ ਗਿਆ ਹੈ। ਇਹ ਪਿਛਲੇ ਲਗਭਗ ਸੋਲਾਂ ਸਾਲ ਤੋਂ ਇਹ ਜਿਹੜੀ ਪ੍ਰਥਾ ਵਾ, ਇਹ ਸਰਦਾਰ ਗੁਰਮੀਤ ਸਿੰਘ ਪੰਧੇਰ ਨੇ ਇੱਥੇ ਸ਼ੁਰੂ ਕੀਤੀ ਹੋਈ ਸੀ। ਪਹਿਲਾ ਕੈਂਪ ਅਸੀਂ ਨਿਊ ਸ਼ਾਮਨਗਰ ਲੁਧਿਆਣਾ ਵਿਖੇ ਲਗਾਇਆ ਸੀ। ਉਦੋਂ ਮਗਰੋਂ ਵੱਖ-ਵੱਖ ਪੰਜਾਬ ਦੇ ਪਿੰਡਾਂ ਵਿੱਚ ਜਿੱਥੇ ਜ਼ਿਆਦਾ ਮੰਗ ਮਹਿਸੂਸ ਕਰਦੇ ਨੇ, ਉੱਥੇ ਲਗਾਏ ਜਾਂਦੇ ਹਨ। ਤੇ ਜਿਨ੍ਹਾਂ ਸਾਡੇ ਇੱਥੇ ਸਰਦਾਰ ਇਕਬਾਲ ਸਿੰਘ ਆਈ ਪੀ ਐਸ, ਅੱਜ ਉਹ ਆ ਨਹੀਂ ਸਕੇ, ਉਹਨਾਂ ਦੀ ਸਿਹਤ ਕੁਝ ਖਰਾਬ ਹੋਣ ਕਰਕੇ, ਉਹਨਾਂ ਦੀ ਸਰਪ੍ਰਸਤੀ ਤੇ ਡਾਕਟਰ ਜਸਵੰਤ ਸਿੰਘ, ਸਰਦਾਰ ਜਸਵੰਤ ਸਿੰਘ ਛਾਪਾ ਜੀ ਜਿਹੜੇ ਪ੍ਰਧਾਨ ਨੇ ਟਰਸਟ ਦੇ, ਉਹਨਾਂ ਉਹਨਾਂ ਦਾ ਬੜਾ ਇਹਦੇ ਵਿੱਚ ਯੋਗਦਾਨ ਹਰ ਵਕਤ ਹਰ ਕੈਂਪ ਵਿੱਚ ਪਾਇਆ ਗਿਆ ਹੈ।
ਹੂੰ
ਤੇ ਅੱਗੇ ਤੋਂ ਉਹਨਾਂ ਨੇ ਸਾਨੂੰ ਵਿੱਚ ਹੋਰ ਸੁਝਾਅ ਦਿੱਤੇ ਆ ਕਿ ਡਾਕਟਰ ਇੰਦਰਜੀਤ ਸਿੰਘ ਜੀ, ਜਿਹੜੇ ਕਿ ਜੇ ਸੂਈਆਂ ਵਾਲੇ ਡਾਕਟਰ ਕਰਕੇ ਵੀ ਬੜੇ ਮਸ਼ਹੂਰ ਨੇ, ਆਕੂਪੰਕਚਰ ਦੇ ਮਾਹਰ ਨੇ, ਉਹਨਾਂ ਵੱਲੋਂ ਵੀ ਸਹਿਯੋਗ ਦੇਣ ਦਾ ਵਾਅਦਾ ਕੀਤਾ ਗਿਆ ਹੈ ਜਾਂ ਯਕੀਨ ਦਿਵਾਇਆ ਗਿਆ ਹੈ। ਅੱਗੇ ਤੋਂ ਇਸ ਲੋਕਾਂ ਦੀ ਜਿਹੜੀ ਆ ਲੋੜਵੰਦਾਂ ਦੀ ਜਿਹੜੀ ਸਹਾਇਤਾ ਕਰਨ ਲਈ ਉਹ ਵੀ ਇਸ ਕੈਂਪ ਵਿੱਚ ਯੋਗਦਾਨ ਪਵਾਇਆ ਕਰਨਗੇ।
ਠੀਕ, thank ਜੀ।
ਠੀਕ ਹੈ ਜੀ, ਧੰਨਵਾਦ
ਮੈਡਮ ਜੀ, ਅੱਜ ਜਿਹੜਾ ਕੈਂਪ ਲਾਇਆ ਗਿਆ ਬਸ ਸਰਬੱਤ ਦਾ ਭਲਾ ਚੈਰੀਟੇਬਲ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਸਾਰੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਹ ਛੇ ਸੌ ਛੱਬੀਵਾਂ ਚਿੱਟੇ ਮੋਤੀਏ ਦੇ ਅੱਖਾਂ ਦਾ ਕੈਂਪ ਹੈ ਆਪਰੇਸ਼ਨ ਦਾ। ਡਾਕਟਰ ਐਸ ਪੀ ਸਿੰਘ ਓਬਰਾਏ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਭਲੇ ਦੇ ਕੰਮ ਕਰ ਰਹੇ ਨੇ, ਤੇ ਇਸ ਪਿੰਡ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਜੀ, ਭੈਣ ਜੀ ਸੁਰਿੰਦਰ ਕੌਰ, ਇਹਨਾਂ ਵੱਲੋਂ ਇਹ ਯਤਨ ਕੀਤਾ ਜਾ ਰਿਹਾ ਸਾਰਿਆਂ ਵੱਲੋਂ ਰਲ ਕੇ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡਾਂ ਦੇ ਉਹਨਾਂ ਲੋਕਾਂ ਤੱਕ ਇਹੋ ਜਿਹੀਆਂ ਸੇਵਾਵਾਂ ਪਹੁੰਚਦੀਆਂ ਨੇ ਜਿਹੜੇ ਇੰਨੇ ਜ਼ਿਆਦਾ ਪੜ੍ਹੇ ਲਿਖੇ ਵੀ ਨਹੀਂ ਹੁੰਦੇ ਔਰ ਕਈ ਆਰਥਿਕ ਪੱਖੋਂ ਥੋੜ੍ਹੇ ਹੋਏ ਹੁੰਦੇ ਨੇ, ਤੇ ਉਹਨਾਂ ਤੱਕ ਇਹੋ ਜਿਹੀਆਂ ਸੇਵਾਵਾਂ ਜਦੋਂ ਪਹੁੰਚਦੀਆਂ ਨੇ, ਮੈਨੂੰ ਲੱਗਦਾ ਇਹ ਗੁਰਬਾਣੀ ਦੀ ਉਸ ਤੁਕ ਦੀ ਤਰ੍ਹਾਂ ਕਿ ਗੁਰਸਿੱਖਾਂ ਦੀ ਘਾਲ ਥਾਂ ਪਵੇ। ਜਿਸ ਨੂੰ ਮਾਲਕ ਨੇ ਸਮਰੱਥਾ ਦਿੱਤੀ ਹੈ, ਉਹ ਅਗਰ ਥੋੜ੍ਹਾ ਥੋੜ੍ਹਾ ਕਰਕੇ ਵੰਡਦਾ ਅਤੇ ਆਪਣੇ ਕਮਿਊਨਿਟੀ ਦੀ, ਆਪਣੀ ਭਾਈਚਾਰੇ ਦੀ ਸਹਾਇਤਾ ਕਰਦਾ, ਉਸ ਮਕਸਦ ਦੇ ਨਾਲ ਇਹ ਅੱਖਾਂ ਦਾ ਕੈਂਪ ਲਗਾਇਆ ਗਿਆ ਅੱਜ। ਅਤੇ ਇਹਦੇ ਵਿੱਚ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਹੁਣ ਤੱਕ ਇੱਕ ਸੌ ਉਣਾਨਵੇਂ ਨੱਬੇ ਦੇ ਕਰੀਬ ਜਿਹੜੇ ਮਰੀਜ਼ ਨੇ ਉਹ ਅਪਰੋਚ ਕਰ ਚੁੱਕੇ ਆ ਅਤੇ ਲਾਈਨ ਲੱਗੀ ਹੋਈ ਆ, ਅਤੇ ਬੜਾ ਸਫਲ ਕੈਂਪ ਹੋਏਗਾ ਇਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਸਰਬੱਤ ਦਾ ਭਲਾ ਟਰਸਟ ਜਿਹੜੀ ਆ ਲਗਾਤਾਰ ਕੰਮ ਕਰਦੀ ਆ ਰਹੀ ਆ ਔਰ ਕਿਤੇ ਨਾ ਕਿਤੇ ਜਿਹੜਾ ਸਹਿਯੋਗ ਆ, ਕੀ ਲੱਗਦਾ ਤੁਹਾਨੂੰ ਸਰਕਾਰ ਨਾਲ ਜੁੜ ਕੇ ਇਹਨੂੰ ਵੱਡੇ ਲੈਵਲ ਤੇ ਕੰਮ ਕਰਨਾ ਚਾਹੀਦਾ ਪੰਜਾਬ ਦੇ ਕੁਝ ਇਸ ਤਰ੍ਹਾਂ ਦੇ ਜਿਹੜੇ ਕੰਮ ਨੇ?
ਜੀ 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 ਦੇਖੋ, ਜਦੋਂ ਵੀ ਕੋਈ ਮਿਸ਼ਨਰੀ ਲੋਕ ਅੱਗੇ ਆਉਂਦੇ ਨੇ, ਸਮਾਜ ਦੇ ਭਲੇ ਦਾ ਕੰਮ ਕਰਦੇ ਨੇ, ਤਾਂ ਉਹਨਾਂ ਵਿੱਚ ਇੱਕ ਭਾਵਨਾ ਮਾਲਕ ਵੱਲੋਂ ਹੀ ਆਈ ਹੁੰਦੀ ਹੈ ਅਤੇ ਸਮਰੱਥਾ ਵੀ ਮਾਲਕ ਨੇ ਦਿੱਤੀ ਹੋਈ, ਅਤੇ ਸਰਬੱਤ ਦਾ ਭਲਾ ਤਾਂ ਦੱਸਣ ਦੀ ਲੋੜ ਹੀ ਨਹੀਂ ਕਿ ਕਿਹੋ ਜਿਹਾ ਕੰਮ ਕਰ ਰਹੇ ਨੇ।
ਹੂੰ ਬਿਲਕੁਲ।
ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਉਹ ਕੰਮ ਇਹ ਮਿਸ਼ਨ ਕਰ ਰਿਹਾ, ਇਹ ਚੈਰੀਟੇਬਲ ਟਰਸਟ ਕਰ ਰਿਹਾ।
ਹੂੰ
ਤੇ ਜੇ ਸਰਕਾਰ ਨਾਲ ਰਲ ਕੇ ਕਰੇ ਤਾਂ ਮੈਨੂੰ ਲੱਗਦਾ ਹੋਰ ਵੀ ਬਹੁਤ, ਕਿਉਂਕਿ ਇਹਨਾਂ ਕੋਲ ਇੱਕ ਬ੍ਰਿਗੇਡ ਹੈ, ਇਹਨਾਂ ਕੋਲ ਇੱਕ ਸਿਸਟਮ ਹੈ, ਇੱਕ ਨਿਯਮਾਵਲੀ ਦੇ ਅਧੀਨ ਇਹ ਕੰਮ ਕਰਦੇ ਨੇ, ਜਿੱਥੇ ਵੀ ਕਰਦੇ ਨੇ, ਟੀਮ ਬਣੀ ਹੋਈ ਹੈ।
ਹੂੰ ਹੂੰ
ਤੇ ਇਸ ਟੀਮ ਦੇ ਨਾਲ ਸਰਕਾਰ ਨੂੰ ਤਾਂ ਥੋੜ੍ਹਾ ਜਿਹਾ ਜੁੜ ਕੇ ਵੀ ਬਹੁਤ ਵੱਡਾ ਫਾਇਦਾ ਹੋ ਸਕਦਾ ਤੇ ਇਸ ਮਿਸ਼ਨ ਦਾ ਵੀ ਫਾਇਦਾ ਹੋ ਸਕਦਾ, ਆਵਾਮ ਦਾ, ਜਨਤਾ ਦਾ ਕਿੰਨਾ ਵੱਡਾ ਫਾਇਦਾ ਹੋ ਸਕਦਾ ਇਹਦੇ ਵਿੱਚ।
ਹੂੰ ਹੂੰ
ਸੋ ਮੇਰੀ ਰਾਏ ਦੇ ਵਿੱਚ ਤਾਂ, ਮੇਰੀ ਅਕਲ ਦੇ ਮੁਤਾਬਕ ਤਾਂ ਇਹ ਹੋਣਾ ਚਾਹੀਦਾ ਕਿ ਸਰਕਾਰ ਨੂੰ ਹੱਥ ਮਿਲਾਉਣਾ ਚਾਹੀਦਾ ਇਹਨਾਂ ਦੇ ਨਾਲ, ਤਾਂ ਕਿ ਹੋਰ ਵੱਡੇ ਪੱਧਰ ਤੇ ਸਾਰੇ ਕੰਮ ਹੋ ਸਕਣ। ਸੋ ਸਾਰੇ ਆਯੋਜਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕ। ਇੱਦਾਂ ਦੇ ਕੰਮਾਂ ਲਈ ਸਾਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ।
ਹਾਂਜੀ।
ਗੁਰਮੀਤ, ਮੇਰਾ ਨਾਮ ਗੁਰਮੀਤ ਸਿੰਘ ਪੰਧੇਰ ਆ।
ਨਹੀਂ, ਠੀਕ ਆ ਜੀ, ਇੰਨਾ ਕੁ ਮੈਨੂੰ ਹੁਣ ਇਹ ਤੋਂ ਜ਼ਿਆਦਾ ਤਾਂ ਆਉਂਦਾ ਨਹੀਂ।
ਮੈਂ ਸਰਬੱਤ ਦੇ ਭਲੇ ਨਾਲ ਜੁੜਿਆ।
ਹਾਂਜੀ, ਠੀਕ ਲੱਗਿਆ ਇੰਨਾ ਕੁ?
ਸਰਬੱਤ ਦਾ ਭਲਾ ਬਹੁਤ ਵਧੀਆ ਕੰਮ ਕਰ ਰਹੀ ਆ।
ਹਾਂ, ਸਾਰੇ ਨਾਂ ਸਾਰਿਆਂ ਦੇ ਆ ਗਏ, ਬਸ
ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ,
ਹੂੰ
ਗੱਲ।
ਗੁਰ ਸੰਗ ਕੀੜੇ ਹਮ ਥਾਪੇ। ਸਾਡੀ ਕੋਈ ਔਕਾਤ ਨਹੀਂ, ਉਹ ਆਪੇ ਗੁਰੂ ਕਰਾ ਰਿਹਾ। ਸਰਬੱਤ ਦਾ ਭਲਾ ਵਾਲੇ ਕਰਾ ਰਹੇ ਆ। ਸ- ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਲੋਕਾਂ ਦਾ ਸੇਵਾ, ਲੋਕਾਂ ਦੀ ਸੇਵਾ,
ਠੀਕ ਆ ਜੀ,
ਅੱਜ ਤੁਸੀਂ ਆਪਣੇ ਪਿੰਡ ਵਿੱਚ ਕੈਂਪ ਲਗਾਇਆ ਗਿਆ ਤੇ ਕੀ ਕਹਿਣਾ ਚਾਹ ਰਹੇ ਹੋ ਆਪਣੇ ਇਲਾਕੇ ਵਾਸੀਆਂ ਨੂੰ?
ਭਲਾਈ। ਇਹ ਅਸੀਂ ਤਾਂ ਲ- ਹਰ ਜਿਹੜਾ ਬੰਦਾ ਲੋੜਵੰਦ ਆ, ਅਸੀਂ ਇਹੋ ਜਿਹੇ ਮਰੀਜ਼ ਦੇਖਿਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਦਵਾਈ ਤਾਂ ਲੈਣੀ, ਉਹ ਐ ਸਕਦੀਆਂ ਤਾਂ ਰਹੀਆਂ ਦੂ- ਇੱਕ ਦੂਰ ਦੀ ਗੱਲ ਆ, ਦਵਾਈ ਵੀ ਲੈਣੀ ਮੁਸ਼ਕਲ ਆ, ਉਹਨਾਂ ਦਾ ਭਲਾ ਹੋ ਸਕੇ ਤਾਂ ਅਸੀਂ ਤਾਂ ਇੰਨਾ ਹੀ ਕਰਦੇ ਹਾਂ।
ਠੀਕ ਹੈ ਜੀ।
ਵਾਹਿਗੁਰੂ।
ਤੇ ਹਾਂਜੀ ਛਾਪਾ ਜੀ, ਕੀ ਕਹੋਗੇ, ਅੱਜ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ?
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਿਹੜਾ ਡਾਕਟਰ ਐਸ ਪੀ ਸਿੰਘ ਓਬਰਾਏ ਦੀ ਅਗਵਾਈ 'ਚ ਚੱਲਦਾ, ਛੇ ਛੇ ਸੌ ਛੱਬੀ ਛੱਬੀਵਾਂ ਕੈਂਪ ਆ ਜੀ ਅੱਜ ਇਹ।
ਹੂੰ
ਤੇ ਜਿਹੜਾ ਇਸ ਪਿੰਡ ਦੇ ਵਿੱਚ ਕੈਂਪ ਆ ਉਹ ਸੋਲ੍ਹਵਾਂ ਕੈਂਪ ਆ।
ਸਾਰਿਆਂ ਪਾਸੇ ਦੇਖੋ।
ਸਰਦਾਰ ਗੁਰਮੀਤ ਸਿੰਘ ਜੀ ਜਿਹੜੇ ਅਮਰੀਕਾ ਤੋਂ ਹਰ ਸਾਲ ਆਉਂਦੇ ਨੇ, ਇਹ ਦੋ ਪਿੰਡਾਂ ਸਹਾਰਨ ਮਾਜਰਾ ਤੇ ਦੁਆਬਾ ਭੈਣੀ ਚ ਲਾਉਂਦੇ ਆ।
ਹੂੰ ਹੂੰ
ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਜੀ, ਡਾਕਟਰ ਇੰਦਰਜੀਤ ਸਿੰਘ ਜੀ ਢਿੰਗਰਾ ਜਿਹੜੇ ਡਬਲਿਊ ਐਚ ਓ ਦੇ ਮੈਂਬਰ ਨੇ, ਆ ਹੁਣ ਇੰਡੀਆ ਦੀ ਇਹਨਾਂ ਨੇ ਉੱਥੇ ਰਹਿਨੁਮਾਈ ਕਰੀ ਆ। ਦਿਨੇਸ਼ ਰਠੌਰ ਜੀ ਨੇ ਜਿਹੜੇ ਖਿਡਾਰੀ ਨੇ, ਨੈਸ਼ਨਲ ਪਲੇਅਰ ਆਪਣੇ ਅੰਤਰਰਾਸ਼ਟਰੀ ਲੜੇ ਨੇ। ਤੇ ਇਹ ਸਾਰੇ ਜਣ ਦੀ ਇੱਕ ਬੜੀ ਵਧੀਆ ਟੀਮ ਆ। ਅੱਜ ਇਹਦਾ ਸ਼ੁਰੂਆਤ ਜਿਹੜੀ ਬੀਬੀ ਮੰਗਟ ਨੇ, ਸਰਬਜੀਤ ਜੀ ਪ੍ਰੋਫੈਸਰ ਨੇ ਕਾਲਜ ਦੇ ਵਿੱਚ ਤੇ ਨਾਲ ਫਿਲਮਾਂ ਦੇ ਵਿੱਚ ਵੀ ਨੇ, ਸਾਹਿਤ ਦੇ ਵਿੱਚ ਵੀ ਕਈ ਕਿਤਾਬਾਂ ਉਹਨਾਂ ਨੇ ਲਿਖੀਆਂ।
ਹੂੰ
ਇਹ ਸਾਰੇ ਅੱਜ ਇੱਥੇ ਰਲ ਕੇ ਆਏ ਨੇ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਨੇ ਤੇ ਪ੍ਰਮਾਤਮਾ ਕਰੇ ਸਾਡੀ ਸੇਵਾ ਇਵੇਂ ਹੀ ਸਫਲ ਕਰੇ ਦਾਤਾ, ਅਰਦਾਸ ਕਰਦੇ ਹਾਂ।
ਆਉਣ ਵਾਲੇ ਸਮੇਂ 'ਚ ਇੱਦਾਂ ਦੇ ਕੈਂਪ ਚੱਲਦੇ ਰਹਿਣਗੇ ਛਾਪਾ ਜੀ?
ਚੱਲਦੇ ਰਹਿਣਗੇ ਜੀ। ਹੁਣ ਪੱਚੀ ਤਰੀਕ ਨੂੰ ਸਹਾਰਨ ਮਾਜਰੇ ਆ ਜੀ, ਤੇ ਉਹ ਵੀ ਸਰਦਾਰ ਗੁਰਮੀਤ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਬਲਦੇਵ ਸਿੰਘ ਉਹਨਾਂ ਵੱਲੋਂ, ਤੇ ਕਿਉਂਕਿ ਇਹ ਸਾਰੇ ਲੋਕ ਜਿਹੜੇ ਆ ਇਹ ਸ਼ੁਰੂ ਤੋਂ ਸੇਵਾ ਵਾਲੇ ਨੇ। ਡਾਕਟਰ ਐਸ ਪੀ ਸਿੰਘ ਓਬਰਾਏ ਨਾਲ ਅਮਰੀਕਾ ਦੇ ਵਿੱਚ ਸਰਦਾਰ ਗੁਰਮੀਤ ਸਿੰਘ ਹੁਣੀ ਦੇਖਦੇ ਆ ਕੰਮ ਸਾਰਾ।
ਠੀਕ ਹੈ। ਇੱਕ ਹਾਂਜੀ ਹਾਂਜੀ ਡਾਕਟਰ।
ਅੱਜ ਪਿੰਡ ਦੁਆਬਾ ਭੈਣੀ ਵਿੱਚ ਪੇ ਅੱਖਾਂ ਦਾ ਮੁਫਤ ਚੈੱਕਅਪ ਅਤੇ ਆਪਰੇਸ਼ਨ ਕੈਂਪ ਲਾਇਆ ਜਾਂਦਾ ਹੈ। ਇਸ ਕੈਂਪ ਦਾ ਆਯ- ਆਯੋਜਨ ਸਾਡੇ ਗੁਰਮੀਤ ਸਿੰਘ ਜੀ ਯੂ ਐਸ ਏ ਤੋਂ ਮਦੇੜ ਸਾਹਿਬ ਵੱਲੋਂ ਕੀਤਾ ਜਾਂਦਾ ਹੈ।
ਹੂੰ
ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਨਾਲ ਜੁੜੇ ਹੋਏ ਹਨ। ਇਸ ਪਿੰਡ ਦੇ ਵਿੱਚ ਇਹ- ਇਹਨਾਂ ਦਾ ਸੋਲ੍ਹਵਾਂ ਕੈਂਪ ਹੈ। ਅੱਜ ਤੱਕ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਛੇ ਸੌ ਛੱਬੀ ਕੈਂਪ ਲਾ ਜਾ ਚੁੱਕੇ ਹਨ।
ਪਿਛਲੇ ਕੈਂਪਾਂ ਨੂੰ ਦੇਖਦੇ ਹੋਏ ਅੱਜ ਤੱਕ ਦੀ ਜਿਹੜੀ ਇਲਾਕੇ ਦੇ ਵਿੱਚ ਜਿਵੇਂ ਲੋਕ ਜੁੜ ਰਹੇ ਹਨ, ਲੱਗਦਾ ਹੈ ਕਿ ਅੱਜ ਤੋਂ ਚਾਰ ਪੰਜ ਸੌ ਪੇਸ਼ੈਂਟ ਜਿਹੜਾ ਹੈ ਜਨਰਲ ਚੈੱਕਅਪ ਕੀਤਾ ਜਾਏਗਾ। ਉਹਦੇ ਵਿੱਚੋਂ ਸੌ ਦੇ ਕਰੀਬ ਪੇਸ਼ੈਂਟਸ ਨੂੰ ਸਿਲੈਕਟ ਕਰਕੇ ਆਪਰੇਸ਼ਨ ਜਿਹੜਾ ਹੈ ਅੰਬਾਲਾ ਆਈ ਹਸਪੀਟਲ ਮਲੇਰਕੋਟਲਾ ਵੱਲੋਂ ਡਾਕਟਰ ਪਰਮਜੀਤ ਸਿੰਘ ਵੱਲੋਂ ਕੀਤਾ ਜਾਏਗਾ। ਇਸ ਕੈਂਪ ਦੇ ਵਿੱਚ ਜਿੱਥੇ ਦਵਾਈਆਂ ਫ੍ਰੀ ਦੇ ਰਹੇ ਨੇ, ਸਭ ਨਾਲੋਂ ਵੱਡਾ ਜਿਹੜਾ ਉਪਰਾਲਾ ਹੈ ਕੀਤਾ ਗਿਆ ਕਿ ਜਿਹੜੇ ਲੋੜਵੰਦ ਮਰੀਜ਼ ਹੈਗੇ ਨੇ, ਜਿਨ੍ਹਾਂ ਨੂੰ ਅੱਖਾਂ ਦੀ ਐਨਕਾਂ ਚਾਹੀਦੀਆਂ, ਉਹ ਵੀ ਇਹ ਮੁਹੱਈਆ ਕਰਾ ਰਹੇ ਨੇ।
ਹੂੰ
ਇਹ ਉਪਰਾਲੇ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ, ਕਿਉਂਕਿ ਕਾਰਨ ਹੈ ਕਿ ਲੋਕ ਬਾਹਰ ਵਿਦੇਸ਼ਾਂ 'ਚ ਜਾਂਦੇ ਹੈਗੇ ਨੇ ਔਰ ਆਪਣੇ ਪਿੰਡਾਂ ਦੇ ਨਾਲ ਜੁੜਨ ਲਈ ਇਹਨਾਂ ਨੇ ਜੋ ਉਪਰਾਲੇ ਕੀਤਾ ਹੋਇਆ ਕਿ ਜੋ ਅਸੀਂ ਪੈਸਾ ਕਮਾਇਆ, ਕੁਛ ਅਸੀਂ ਆਪਣਾ ਪਿੰਡਾਂ ਦੀ ਸਿਹਤ ਲੋਕਾਂ ਦੀ ਕਰਨ ਵਾਸਤੇ, ਜਿਹੜੇ ਫਾਈਨੈਂਸ਼ੀਅਲੀ ਵੀਕ ਹੈਗੇ ਨੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਮੈਡੀਕਲ ਸਹੂਲਤਾਂ ਬਹੁਤ ਘੱਟ ਹੈਗੀਆਂ, ਸੋ ਉਹਦੇ ਲਈ ਜਿਹੜਾ ਅੱਖਾਂ ਦਾ ਵੱਡਾ ਦਾਨ ਹੈ, ਰੋਸ਼ਨੀ ਦੇਣਾ ਇੱਕ ਬਹੁਤ ਵੱਡਾ ਹੈ। ਇਹ ਸਾਰਾ ਉਪਰਾਲੇ ਦੀ ਗਾਈਡੈਂਸ ਜਿਹੜੀ ਹੈ ਸਰਬੱਤ ਭਲਾ ਚੈਰੀਟੇਬਲ ਟਰਸਟ ਦੇ ਸਾਡੇ ਮੁਖੀ ਹੈਗੇ ਡਾਕਟਰ ਐਸ ਪੀ ਓਬਰਾਏ ਸਾਹਿਬ, ਸਾਡੇ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਮੁਖੀ ਹੈਗੇ ਸਰਦਾਰ ਜਸਵੰਤ ਸਿੰਘ ਜੀ ਛਾਪਾ, ਜੋ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਕੋਈ ਵੀ ਸੇਵਾ ਦਾ ਕੰਮ ਹੁੰਦਾ ਹੈ ਸਭ ਨਾਲ ਅੱਗੇ ਆਉਂਦੇ ਨੇ।
ਹੂੰ
ਤਾਂ ਬਹੁਤ ਇਸ ਕੈਂਪ ਦੀ ਟੀਮ ਦੇ ਵਿੱਚ ਜਿਹੜਾ ਹੈ ਅੱਜ ਲਾਉਣ ਵਿੱਚ ਸਰਦਾਰ ਬਲਦੇਵ ਸਿੰਘ ਜੀ ਵੱਲੋਂ ਵੀ ਬਹੁਤ ਵੱਡਾ ਯੋਗਦਾਨ ਪਾਇਆ ਗਿਆ, ਸਾਨੂੰ ਵੀ ਅੱਜ ਮੌਕਾ ਦਿੱਤਾ ਗਿਆ। ਸੋ ਮੈਂ ਇੰਨਾ ਕਹੂੰਗਾ, ਇੱਕ ਹੋਰ ਨਵੀਂ ਚੀਜ਼ ਮੈਂ ਦੇਖੀ ਹੈ, ਤੁਸੀਂ ਵੀ ਦੇਖੋਗੇ ਕਿ ਇਹ ਜਦੋਂ ਵੀ ਲਿਸਟ ਕਰ ਰਹੇ ਹਨ ਆਧਾਰ ਕਾਰਡ ਲੈ ਕੇ ਕਰ ਰਹੇ ਹਨ, ਤਾਂ ਕਿ ਇਹਨਾਂ ਨੇ ਇਹ ਨਵਾਂ ਉਪਰਾਲਾ ਕੀਤਾ ਕਿ ਕੱਲ੍ਹ ਨੂੰ ਅਗਰ ਮੰਨ ਲਓ ਫਿਰ ਵੀ ਬੰਦੇ ਨੂੰ ਲੋੜ ਪੈਂਦੀ ਹੈ ਕੋਈ ਗਾਈਡੈਂਸ ਦੀ, ਦਵਾਈ ਦੀ, ਤੇ ਇਹ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਗੇ।
ਗਣੇਸ਼।
ਜਿਵੇਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਘਰਾਂ ਵਿੱਚ ਅੰਨ ਪਹੁੰਚਾਵਾਂਗੇ, ਇਹ ਚਾਹੁੰਦੇ ਨੇ ਕਿ ਘਰ ਘਰ ਅਸੀਂ ਰੋਸ਼ਨੀ ਦਿੱਤੀ ਜਾਵੇ।
ਡਾਕਟਰ ਸਾਹਿਬ, ਨਾਲ ਸਰਬੱਤ ਦਾ ਭਲਾ ਜਿਹੜਾ ਐਕੂਪੰਚਰ ਵੀ ਨਾਲ ਲੈ ਕੇ ਆਏਗਾ ਅਗਲੀ ਵਾਰ ਜੇ ਕੈਂਪ?
ਸਰ, ਪਿੰਡ ਵੱਲੋਂ ਪੂਰੀ ਆਪਣੇ ਗੁਰਮੀਤ ਸਿੰਘ ਜੀ ਵੱਲੋਂ ਰਿਕੁਐਸਟ ਆਈ ਹੈ, ਅਸੀਂ ਅਗਲਾ ਜਲਦੀ ਹੀ ਹਾਂ ਇੱਕ ਹਫ਼ਤੇ ਦਾ ਅਕੂਪੰਚਰ ਕੈਂਪ ਜਿਹੜੇ
ਹੂੰ
ਇੱਕ ਹਫ਼ਤਾ ਲਾਵਾਂਗੇ ਫ੍ਰੀ।
ਜੁਆਇੰਟਸ ਪੇਨ ਵਾਸਤੇ ਲਾਇਆ ਜਾਏਗਾ। ਇਸ ਕੈਂਪ ਨੂੰ ਵਿੱਚ ਕਾਮਯਾਬ ਕਰਨ ਵਿੱਚ ਅਸੀਂ ਬਹੁਤ ਵੱਡੇ ਜਿਹੜੇ ਬੰਦਿਆਂ ਦਾ ਯੋਗਦਾਨ ਹੈ, ਗੁਰਮੀਤ ਸਿੰਘ ਹੋਏ, ਡਾਕਟਰ ਬਲਦੇਵ ਸਿੰਘ ਜੀ ਹੈ, ਜਸਵੰਤ ਸਿੰਘ ਛਾਪਾ ਜੀ ਹੈ, ਦਿਨੇਸ਼ ਜੀ ਹਨ ਜਿਹੜੇ ਸਾਡੇ ਨੈਸ਼ਨਲ ਸਪੋਰਟਸ ਪਲੇਅਰ ਹੈਗੇ, ਹਮੇਸ਼ਾ ਇਹ ਲੋਕਾਂ ਨੂੰ ਜੋੜਨ ਵਿੱਚ ਕੰਮ ਕਰ ਰਹੇ ਨੇ। ਇਹ ਬਹੁਤ ਸ਼ਲਾਘਾਯੋਗ ਕਦਮ ਹੈ।
ਠੀਕ ਹੈ।